ਇਹ ਜੀ ਸਾਡਾ ਗਿੱਲਾਂ ਵਾਲੀ ਪਿੰਡ ਹੈ ਜੀ, ਆ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਗਿੱਲਾਂ ਵਾਲੀ ਪਿੰਡ ਹੈ। ਉਹ ਪਿੰਡ ਦੇ ਬਾਹਰ ਠੇਕਾ ਸੀ। ਉਹ ਜਦੋਂ ਸਵੇਰੇ ਸਾਡਾ ਸੇਲਮੈਨ ਸੁਖਵਿੰਦਰ ਸਿੰਘ ਸੈਣੀ ਉਹਨੂੰ ਠੇਕਾ ਖੋਲ੍ਹਣ ਲਈ ਗਿਆ ਜੀ, ਤੇ ਇਹਨੇ ਜਾ ਕੇ ਦੇਖਿਆ ਵੀ ਉਸ ਠੇਕੇ ਦੇ ਸਾਰੇ ਤਾਲੇ ਟੁੱਟੇ ਹੋਏ ਸੀ। ਉਹ ਫਿਰ ਨਾਲ ਦੇ ਲੱਗੇ ਜਿਹੜੇ ਗੁਆਂਢੀਆਂ ਦੇ ਵੱਲ CCTV ਲੱਗੇ ਸੀ, ਉਹਦੇ ਵਿੱਚ ਉਹ ਚੋਰ ਜਿਹੜੇ ਉਹ ਸਾਫ਼ ਦਿਖਦੇ ਵੀ ਨਜ਼ਰ ਵੀ ਆਏ ਆ ਵੀ ਉਹ ਜਿੰਦਾ ਲੋਕ ਤੋੜ ਰਹੇ ਨੇ ਉਹਦੇ। ਸਿਰਫ ਇਹ ਜੀ ਪਰਮਾਤਮਾ ਦੀ ਕਿਰਪਾ ਰਹੀ ਵੀ ਉਹ ਜਦੋਂ ਸ਼ਟਰ ਤੋੜ ਰਹੇ ਸੀ ਤੇ ਗੁਆਂਢੀ ਲਾਗੇ ਜਾਗ ਪਏ, ਉਹਨਾਂ ਦੇ ਰੌਲਾ ਰੱਪਾ ਪਾਉਣ ਦੇ ਨਾਲ ਉਹ ਜਿਹੜੇ ਉਹ ਬੰਦੇ ਉੱਥੋਂ ਮੌਕੇ ਤੋਂ ਭੱਜ ਗਏ ਜੀ।
ਸਰ, ਕਿੰਨੇ ਬੰਦੇ ਸੀ ਟੋਟਲ?
ਇਹ ਤਕਰੀਬਨ ਚਾਰ ਬੰਦੇ ਸੀ ਜੀ। ਗੱਡੀ ਵੀ ਇੱਕ ਰੋਡ ਤੇ CCTV ਦੇ ਵਿੱਚ ਸ਼ੋਅ ਹੋ ਰਹੀ ਹੈ। ਚਾਰ ਬੰਦੇ ਸੀ ਉਹ ਜੋ ਠੇਕੇ ਦੀ ਲੁੱਟ ਕਰਨ ਆਏ ਸੀ ਜੀ।
ਗੱਡੀ ਕਿਹੜੀ, ਪਤਾ ਲੱਗਾ ਕੁਛ?
ਗੱਡੀ ਦਾ ਨਹੀਂ, ਉਹ ਪੁਲਿਸ ਨੂੰ ਅਸੀਂ SHO ਸਦਰ ਜੀ ਸਰਦਾਰ ਸੁਖਵਿੰਦਰ ਸਿੰਘ ਹੋਣਾ ਦੀ ਨੌਲੇਜ ਦੇ ਵਿੱਚ ਸਾਰਾ ਕੇਸ ਪਾਤਾ, ਉਹ ਪੁਲਿਸ ਕਾਰਵਾਈ ਜਾਰੀ ਹੈ ਜੀ।
ਸਰ, ਕੁਛ ਗਿਆ ਵੀ ਕਿ ਨਹੀਂ ਕੁਛ ਗਿਆ?
ਉਹ ਜੇ ਸਾਡਾ ਮਤਲਬ ਜਿਹੜੇ ਸਾਡੇ ਸਰਕਲ ਇੰਚਾਰਜ ਨੇ ਜੋ ਠੇਕੇ ਨੂੰ ਚੈੱਕ ਕਰਦੇ ਨੇ, ਉਹ ਚੈੱਕ ਕਰ ਰਹੇ ਨੇ। ਜੋ ਵੀ ਉਹਦਾ ਹੋਊਗਾ ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਉਹਦਾ ਕਿੰਨਾ ਨੁਕਸਾਨ ਹੋਇਆ ਜੀ।
ਠੀਕ।